ਗੁਰਬਾਣੀ ਜਿਹਨੂੰ ਨਾਮ ਕਹਿੰਦੀ ਹੈ, ਸਾਨੂੰ ਨਹੀਂ ਦੱਸਿਆ ਕਿਸੇ ਨੇ, ਗੁਰਬਾਣੀ 'ਚ ਪਿਆ। ਸਾਨੂੰ ਜਿਹੜਾ ਨਾਮ ਦੱਸਿਆ ਉਹ ਤਾਂ ਹਿੰਦੂਆਂ ਵਾਲਾ ਨਾਮ ਹੈ ਦੱਸਿਆ ਹੋਇਆ। ਰਾਮ ਰਾਮ ਜਿਵੇਂ ਕਰਦੇ ਤੇ ਅਸੀਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਏ। ਉਹ ਤਾਂ ਉਹਨਾਂ ਵਾਲਾ ਹਿੰਦੂ ਵਾਲਾ ਨਾਮ ਹੈ, ਸਾਡੇ ਵਾਲਾ ਤਾਂ ਹੀ ਨਹੀਂ। ਲਫ਼ਜ਼ ਬਦਲਣ ਨਾਲ ਨਹੀਂ ਨਾਮ ਬਦਲ ਜਾਂਦਾ ਹੁੰਦਾ। ਨਾਮ ਹੋਰ ਚੀਜ਼ ਸੀ, ਨਾਮ ਦੀ ਡੈਫੀਨੇਸ਼ਨ ਸੀ ਗੁਰ ਗਿਆਨ ਪਦਾਰਥ ਨਾਮ ਹੈ। ਨਾਮ ਨਾਲ ਮਨ ਵੱਜਦਾ ਹੈ, ਨਾਮ ਨਾਲ ਮਨ ਰੁਕਦਾ ਹੈ। ਗਿਆਨ ਕਾ ਬੱਧਾ ਫਿਰ ਗਿਆਨ ਹੀ ਨਾਮ ਹੈ, ਗੁਰਬਾਣੀ ਦਾ ਗਿਆਨ ਨਾਮ ਹੈ। ਜੇ ਉਹ ਮਨ ਨੂੰ ਕੰਟਰੋਲ ਕਰੇ, ਜੋ ਮਨ ਨੂੰ ਰੋਕ ਲਵੇ, ਜੋ ਮਨ ਨੂੰ ਆਪਣੇ ਨਾਲ ਜੋੜ ਲਵੇ, ਬੰਨ ਲਵੇ, ਟਿਕਾ ਦੇਵੇ, ਮਾਇਆ ਮਾਇਆ ਵੱਲ ਭੱਜਣ ਤੇ ਰੋਕ ਲਵੇ, ਉਹ ਨਾਮ ਹੈ। ਆਹੀ ਗੱਲ ਨਾਮ ਹੈ ਸੀ, ਬਹੁੜ ਜਾਸੀ ਨਾਗਾ ਨਾਮ ਹੈ, ਹੋਰ ਹੋਰ ਕੀ ਹੈ? ਗੁਰਬਾਣੀ ਹਰ ਨਾਮ ਸਮਾਇਆ, ਹਰ ਗੁਰਬਾਣੀ ਸਾਰੀ 'ਚ ਨਾਮ ਸਮਾਇਆ ਹੋਇਆ, ਸਾਰੀ ਉਹ ਗੁਰਬਾਣੀ ਸਿੱਖਿਆ, ਗੁਰਬਾਣੀ ਦੀ ਸਿੱਖਿਆ ਹੀ ਨਾਮ ਹੈ। ਸਿੱਖੀ ਆਪਣੇ ਆਪ 'ਚ ਨਾਮ ਹੈ।